ਸਪੀਡੋ ਸਪੀਡ ਗੱਡੀਆਂ ਜਿਹੜੀ ਹੈਗੀਆਂ ਲੰਘਦੀ ਪਈਆਂ।
ਪੂਰੇ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਸੀ। ਕਿਸਾਨ ਮੋਰਚਾ ਜਿੰਦਾਬਾਦ।
ਅੰਕਲ ਜੀ ਲੰਘੋ ਲੰਘੋ, ਅੰਕਲ ਫ੍ਰੀ ਹੈ, ਫ੍ਰੀ ਹੈ, ਆਜੋ ਆਜੋ, ਲੰਘੋ ਲੰਘੋ।
ਹਰ ਮਹੀਨੇ ਇਹਦਾ ਟੋਲ ਦਾ ਰੇਟ ਵਧਾ ਦਿੰਦੇ ਉਹ। ਹੁਣ ਆਪਾਂ ਜੇ ਫਿਲੌਰ ਜਾਂ ਫਗਵਾੜੇ ਵੀ ਜਾਣਾ, ਸਾਢੇ ਤਿੰਨ ਸੌ ਰੁਪਏ ਅਪ ਡਾਊਨ ਦੀ ਪਰਚੀ ਹੈ। ਤੇ ਹੁਣ ਸਾਢੇ ਤਿੰਨ ਸੌ ਦਾ ਤੇਲ ਨਹੀਂ ਲੱਗਣਾ, ਸਾਢੇ ਤਿੰਨ ਸੌ ਦੀ ਪਰਚੀ ਕਿੱਥੋਂ ਤੱਕ ਜਾਇਜ਼ ਹੈ ਜੀ ਇਹ?
ਲਾਡੋਵਾਲ ਟੋਲ ਪਲਾਜ਼ਾ ਵੀ ਦੇਖ ਸਕਦੇ ਹੋ, ਗੱਡੀਆਂ ਲੰਘਦੀ ਪਈਆਂ। ਫ੍ਰੀ ਕੀਤਾ ਗਿਆ ਲਾਡੋਵਾਲ ਟੋਲ ਪਲਾਜ਼ਾ, ਸੰਡੇ ਤੋਂ ਫ੍ਰੀ ਹੈਗਾ। ਗੱਡੀਆਂ ਆਪਣੀ ਸਪੀਡੋ ਸਪੀਡ ਲੰਘਦੀ ਪਈਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਹੀ ਗਰਮੀ ਹੈ, ਪਰ ਲੋਕਾਂ ਨੂੰ ਕਾਫੀ ਵਧੀਆ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਪੂਰਾ ਤੁਹਾਨੂੰ ਦਿਖਾਈਏ, ਆਹ ਲਾਡੋਵਾਲ ਟੋਲ ਪਲਾਜ਼ਾ ਹੈਗਾ, ਲੋਕੀ ਲੰਘਦੇ ਪਏ ਨੇ ਫ੍ਰੀ ਦੇ ਵਿੱਚ। ਬਹੁਤ ਜ਼ਿਆਦਾ ਮਹਿੰਗਾ ਕਰਤਾ ਸੀਗਾ, ਕਿਸਾਨਾਂ ਨੇ ਇੱਥੇ ਧਰਨਾ ਲਗਾਇਆ ਹੋਇਆ। ਸਪੀਡੋ ਸਪੀਡ ਗੱਡੀਆਂ ਜਿਹੜੀ ਹੈਗੀਆਂ ਲੰਘਦੀ ਪਈਆਂ, ਤੁਹਾਨੂੰ ਦਿਖਾਈਏ ਗੱਡੀਆਂ ਲੰਘਦੀ ਪਈਆਂ ਸਪੀਡੋ ਸਪੀਡੀ। ਲੋਕੀ ਬਹੁਤ ਜ਼ਿਆਦਾ ਖੁਸ਼ ਹੈਗੇ ਆ। ਦੇਖੋ ਲੰਘਾਇਆ ਜਾ ਰਿਹਾ, ਬੰਦੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ, ਕਿਸਾਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੋ ਇੱਥੇ ਦੇਖੋ ਗੱਡੀਆਂ ਨੂੰ ਫਰੀਲੀ ਬਿਨਾਂ ਕਿਸੇ ਰੋਕ ਟੋਕ ਤੋਂ ਗੱਡੀਆਂ ਲੰਘਦੀ ਜਾ ਰਹੀਆਂ, ਲੋਕੀ ਬਹੁਤ ਜ਼ਿਆਦਾ ਖੁਸ਼ ਹੈਗੇ ਆ। ਦੇਖੋ ਵੱਡਾ ਟਰੱਕ ਵੀ ਲੰਘਦਾ ਪਿਆ ਹੈਗਾ ਜੀ। ਟਰੱਕਾਂ ਵਾਲਿਆਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ। ਲੰਘਦਾ ਪਿਆ ਟਰੱਕ ਬਹੁਤ ਜ਼ਿਆਦਾ ਵਧੀਆ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਤੁਹਾਨੂੰ ਦਿਖਾ ਦਈਏ, ਲੰਘਦੇ ਪਏ ਨੇ। ਲਾਡੋਵਾਲ ਟੋਲ ਪਲਾਜ਼ਾ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ। ਕਾਫੀ ਲੋਕ ਪਰੇਸ਼ਾਨ ਸੀਗੇ, ਟੋਲ ਟੈਕਸ ਦੇ ਰੇਟ ਬਹੁਤ ਜ਼ਿਆਦਾ ਵਧਾਤੇ ਸੀਗੇ, ਕਿਸਾਨ ਜਥੇਬੰਦੀਆਂ ਨੇ ਪੂਰਾ ਕੰਟਰੋਲ ਕੀਤਾ ਹੋਇਆ ਜੀ। ਬਹੁਤ ਹੀ ਫ੍ਰੀਲੀ ਗੱਡੀਆਂ ਲੰਘਦੀ ਪਈ ਹੈਗੀਆਂ। ਭਾਜੀ ਲੰਘਾ ਰਹੇ ਨੇ ਗੱਡੀ ਤੇ ਗੱਲ ਕਰਦੇ ਆ। ਭਾਜੀ, ਬਹੁਤ ਵਧੀਆ ਕੰਮ ਕੀਤਾ, ਥੋੜਾ ਦੱਸੋ ਇਹ ਕਿੱਦਾਂ ਉਪਰਾਲਾ ਚੱਲਦਾ ਪਿਆ ਜੀ?
ਅਰੇ ਇੱਥੇ ਟੋਲ ਬਹੁਤ ਮਹਿੰਗਾ ਸੀਗਾ ਜੀ, ਘੱਟ ਤੋਂ ਘੱਟ ਸਾਢੇ ਤਿੰਨ ਸੌ ਰੁਪਏ ਦੀ ਪਰਚੀ ਆਮ ਕਾਰ ਕੂਰ ਦੀ ਜੀ।
ਅੱਛਾ ਜੀ।
ਉਹ ਜਿਹੜੇ ਟਰੱਕ ਟਰੁੱਕ ਆ ਉਹਦੀ ਗਿਆਰਾਂ ਸੌ ਰੁਪਏ ਦੀ ਪਰਚੀ ਹੈ।
ਹਾਂ ਹਾਂ, ਅੱਛਾ ਜੀ।
ਪੂਰੇ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਸੀ। ਤੇ
ਭਾਈ, ਇਹ ਕਿਸਾਨਾਂ ਦੇ ਅੰਦਰ ਇੰਨਾ ਜਜ਼ਬਾ ਕਿੱਥੋਂ ਆਉਂਦਾ ਹੈ ਕਿ ਜਿੱਥੇ ਵੀ ਕੋਈ ਸਰਕਾਰਾਂ ਗਲਤ ਕਰਦੀਆਂ ਉੱਥੇ ਸਾਡੇ ਕਿਸਾਨ ਤੋਂ ਪਹਿਲੇ ਹੁੰਦੇ ਨੇ?
ਸਾਰੇ ਗੁਰੂ ਮਹਾਰਾਜ ਦੀ ਸ਼ਕਤੀ ਹੈ ਜੀ ਸਾਰੀ।
ਅੱਛਾ ਜੀ।
ਸਾਡੇ ਗੁਰੂ ਪੰਜਾਂ ਦਰਿਆਵਾਂ ਦੀ ਧਰਤੀ ਹੈ, ਗੁਰੂ ਮਹਾਰਾਜ ਦੀ ਸ਼ਕਤੀ ਹੈ।
ਕਿਸੇ ਨਾਲ ਨਜਾਇਜ਼ ਨਹੀਂ ਹੋਣ ਦੇਣੀ, ਚਾਹੇ ਜਨਤਾ ਹਿੰਦੁਸਤਾਨ 'ਚ ਕਿਤੇ ਵੀ ਰਹਿੰਦੀ ਹੋਵੇ। ਕਿਸਾਨੀ ਹਰ ਕਿਸੇ ਦੇ ਨਾਲ ਹੈ। ਕਿਸਾਨ ਮੋਰਚਾ ਜਿੰਦਾਬਾਦ।
ਅਸੀਂ ਦੇਖ ਸਕਦੇ ਹੋ ਭਾਈ ਬਹੁਤ ਵਧੀਆ ਤਰੀਕੇ ਨਾਲ, ਖੁਸ਼ੀ ਬਹੁਤ ਜ਼ਿਆਦਾ ਹੈਗੀ ਹੈ ਕਿਉਂਕਿ ਗੱਡੀਆਂ ਵੀ ਫ੍ਰੀਲੀ ਲੰਘਦੀ ਪਈਆਂ, ਆਟੋ ਵਗੈਰਾ, ਕਾਰ ਵਗੈਰਾ ਵੀ ਲੰਘਦੀ ਪਈਆਂ। ਇੱਧਰ ਤੁਹਾਨੂੰ ਦਿਖਾ ਦਈਏ, ਲੋਕੀ ਵੇਟ ਕਰਦੇ ਨੇ, ਦੇਖਦੇ ਨੇ ਕਿ ਟੋਲ ਵਾਸਤੇ ਪੁੱਛਦੇ ਨੇ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਲੋਕਾਂ ਨੂੰ। ਅਸੀਂ ਦੇਖੋ ਸਪੀਡੋ ਸਪੀਡੀ ਗੱਡੀਆਂ ਲੰਘ ਰਹੀਆਂ। ਅੰਕਲ ਜੀ ਲੰਘੋ ਲੰਘੋ, ਅੰਕਲ ਫ੍ਰੀ ਹੈ, ਫ੍ਰੀ ਹੈ, ਆਜੋ ਆਜੋ, ਲੰਘੋ ਲੰਘੋ। ਮੀਡੀਆ ਵਾਲੇ ਵੀ ਬੜੇ ਖੁਸ਼ ਹੈ ਕਿਉਂਕਿ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਸੀਗੀ, ਹੁਣ ਲੋਕੀ ਦੂਰੋਂ ਦੂਰੋਂ ਆ ਰਹੇ ਨੇ ਕਵਰ ਕਰਨ। ਦੇਖੋ ਕਾਰਾਂ ਸਪੀਡੋ ਸਪੀਡ ਆਉਂਦੀਆਂ, ਬੜਾ ਧਿਆਨ ਨਾਲ ਲੰਘਣਾ ਪੈਂਦਾ। ਆਹ ਦੇਖੋ ਜੀ ਟਰੱਕ ਲੰਘ ਰਹੇ ਨੇ। ਇੱਥੇ ਵੀ ਕਿਸਾਨਾਂ ਨੇ ਜਿਹੜਾ ਧਰਨਾ ਲਾਇਆ ਹੋਇਆ, ਲੋਕਾਂ ਨੂੰ ਬੜੀ ਜ਼ਿਆਦਾ ਸਹੂਲਤ ਆ ਰਹੀ ਹੈ, ਲੋਕੀ ਬਹੁਤ ਜ਼ਿਆਦਾ ਹੀ ਪਰੇਸ਼ਾਨ ਸੀਗੇ। ਥੋੜ੍ਹਾ ਇਹਦੇ ਬਾਰੇ ਦੱਸੋ ਜੀ।
ਭਾਈ ਤੁਸੀਂ ਇੱਥੇ ਖੜੇ ਹੀ ਹੋ, ਤੁਸੀਂ ਦੇਖ ਰਹੇ ਹੋ ਲੋਕੀ ਕਿੱਦਾਂ ਖੁਸ਼ ਹੋ ਕੇ ਜਾ ਰਹੇ, ਸਤਿਕਾਰ ਨਾਲ ਹੱਥ ਜੋੜ ਕੇ ਜਾ ਰਹੇ, ਇੱਦਾਂ ਕਰਕੇ ਜਾ ਰਹੇ ਆ ਜੀ।
ਹਾਂਜੀ ਭਾਈ। ਹਾਂਜੀ ਹਾਂਜੀ
ਕਿਉਂਕਿ ਭਾਈ ਹਰ ਮਹੀਨੇ ਇਹਦਾ ਟੋਲ ਦਾ ਰੇਟ ਵਧਾ ਦਿੰਦੇ ਉਹ। ਹੁਣ ਆਪਾਂ ਜੇ ਫਿਲੌਰ ਜਾਂ ਫਗਵਾੜੇ ਵੀ ਜਾਣਾ, ਸਾਢੇ ਤਿੰਨ ਸੌ ਰੁਪਏ ਅਪ ਡਾਊਨ ਦੀ ਪਰਚੀ ਹੈ, ਤੇ ਹੁਣ ਸਾਢੇ ਤਿੰਨ ਸੌ ਦਾ ਤੇਲ ਨਹੀਂ ਲੱਗਣਾ, ਸਾਢੇ ਤਿੰਨ ਸੌ ਦੀ ਪਰਚੀ ਕਿੱਥੋਂ ਤੱਕ ਜਾਇਜ਼ ਹੈ ਜੀ ਇਹ? ਪਹਿਲਾਂ ਸਾਡੇ ਪਾਸ ਬਣਦੇ ਸੀ ਡੇਢ ਸੌ ਰੁਪਏ, ਹੁਣ ਸਾਡਾ ਪਾਸ ਹੋ ਗਿਆ ਤਕਰੀਬਨ ਤਿੰਨ ਸੌ ਚਾਲੀ ਪੰਜਾਹ ਰੁਪਏ ਦਾ, ਦਸ ਕਿਲੋਮੀਟਰ ਵੀਹ ਕਿਲੋਮੀਟਰ ਦੇ ਏਰੀਏ ਦਾ। ਤੁਹਾਨੂੰ ਦੱਸੋ ਕਿੱਥੋਂ ਵੀ ਜਾਇਜ਼ ਹੈ ਗੱਲ? ਇਹ ਨਜਾਇਜ਼ ਹੈ ਜੀ। ਇਹ ਟੋਲ ਬੰਦ ਹੋਣਾ ਚਾਹੀਦਾ ਆ ਤੇ ਇਸ ਕਰਕੇ ਲੋਕਾਂ ਨੂੰ ਵੀ ਸਹੂਲਤ ਦੇਣੀ ਚਾਹੀਦੀ ਹੈ।
ਹਾਂਜੀ
ਹੁਣ ਬਹੁਤ ਇੱਥੇ ਦੁਨੀਆ ਰੁਕ ਰਹੀ ਜਿਹੜੀ ਕਹਿੰਦੀ ਸਾਨੂੰ ਪਾਣੀ, ਇੱਥੇ ਮੇਰੇ ਹਿਸਾਬ ਨਾਲ ਮੈਨੂੰ ਤਾਂ ਕੋਈ ਪਾਣੀ ਦਾ ਇੰਤਜ਼ਾਮ ਦਿਖਿਆ ਨਹੀਂ ਜੀ।
ਹਾਂਜੀ ਹਾਂਜੀ
ਇਸ ਕਰਕੇ ਸਾਡੀ ਕਿਸਾਨ ਪੁਰਜ਼ੋਰ ਮੰਗ ਹੈ ਜੀ ਪੰਜਾਬ ਸਰਕਾਰ ਨੂੰ, ਜਿੱਦਾਂ ਮਾਨ ਸਰਕਾਰ ਨੇ ਹੋਰ ਟੋਲ ਬੰਦ ਕਰਾਇਆ ਤੇ ਇਹ ਵੀ ਸਭ ਤੋਂ ਮਹਿੰਗਾ ਟੋਲ ਆਪਣੇ ਪੰਜਾਬ ਦਾ ਤੇ ਮੇਰੇ ਖਿਆਲ 'ਚ ਸ਼ਾਇਦ ਏਸ਼ੀਆ ਦਾ ਵੀ ਸਭ ਤੋਂ ਮਹਿੰਗਾ ਹੀ ਹੋਊਗਾ, ਇਹ ਵੀ ਬੰਦ ਹੋਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਸਹੂਲਤ ਮਿਲੇ।
ਬਿਲਕੁਲ ਕਰਾ ਦੇ। ਹਾਂਜੀ ਬਿਲਕੁਲ ਜੀ ਠੀਕ।
ਠੀਕ ਹੈ ਜੀ।
ਭਾਈ ਇਹ ਧਰਨਾ ਜਿਹੜਾ ਹੈਗਾ ਕਦ ਤੱਕ ਚੱਲੇਗਾ? ਕਿਉਂਕਿ ਜੇ ਪਹਿਲੇ ਆਪਾਂ ਕਿ ਤਿੰਨ ਦੇਰ ਕਿਸਾਨ ਅੰਦੋਲਨ ਦੇ ਵਿੱਚ ਆਪਾਂ ਜਿਹੜੇ ਲਾਅ ਸੀਗਾ ਉਹਨਾਂ ਨੂੰ ਉਤਾਰਿਆ ਸੀਗਾ, ਹੁਣ ਲੱਗਦਾ ਕਿ ਇਹ ਵੀ ਤੁਸੀਂ ਵਧੀਆ ਤਰੀਕੇ ਨਾਲ ਕਰ ਦੋਗੇ ਤੇ ਸਰਕਾਰ ਤੁਹਾਡੀ ਗੱਲ ਸੁਣ ਜਾਏਗੀ?
ਭਾਈ ਜਦੋਂ ਪਹਿਲਾਂ ਦਿੱਲੀ ਅੰਦੋਲਨ ਚੱਲ ਰਿਹਾ ਸੀ, ਅਸੀਂ ਉਦੋਂ ਵੀ ਇੱਥੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਏ ਹੋਏ ਆ ਜੀ, ਤੇ ਅਸੀਂ ਉਦੋਂ ਤੱਕ ਬੈਠਾਂਗੇ ਜਦ ਤੱਕ ਸਾਡੀ ਜਥੇਬੰਦੀ ਸਾਨੂੰ ਆਰਡਰ ਦਿੰਦੀ ਹੈ। ਠੀਕ ਹੈ ਜੀ। ਅਸੀਂ ਸਭ ਇੱਥੇ ਨੇੜੇ ਨੇੜੇ ਪਿੰਡਾਂ ਦੇ ਹਾਂ ਜੀ, ਆ ਸਾਡੀ ਯੂਨੀਅਨ ਹੀ ਬੈਠੀਆਂ ਸਾਰੀਆਂ। ਜਦੋਂ ਤੱਕ ਇਹਨਾਂ ਦਾ ਸਾਨੂੰ ਆਰਡਰ, ਅਸੀਂ ਉਦੋਂ ਤੱਕ ਬੈਠਾਂਗੇ, ਸੇਵਾ ਕਰਾਂਗੇ ਜੀ।
ਭਾਈ ਤੁਸੀਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਜਨਤਾ ਬੜੀ ਪਰੇਸ਼ਾਨ ਸੀਗੀ, ਲੋਕੀ ਬਹੁਤ ਜ਼ਿਆਦਾ, ਮੈਨੂੰ ਵੀ ਮੇਰੇ ਬੰਦੇ ਕਹਿੰਦੇ ਸੀਗੇ ਕਿ ਤੁਸੀਂ ਜ਼ਰੂਰ ਕਵਰ ਕਰਕੇ ਆਓ, ਤੇ ਲੋਕਾਂ ਵਾਸਤੇ ਪਰੇਸ਼ਾਨੀ ਸੀਗੀ, ਤੁਸੀਂ ਇਹਦੇ ਬਾਰੇ ਕੀ ਕਹੋਗੇ ਪਰੇਸ਼ਾਨੀ ਬਾਰੇ?
ਇਹ ਲੋਕਾਂ ਦੀ ਪਰੇਸ਼ਾਨੀ ਵਾਸਤੇ ਅਸੀਂ ਇੱਥੇ ਖੜੇ ਆ ਜੀ।
ਹਾਂਜੀ,
ਅਸੀਂ ਇਹ ਕਹਿੰਦੇ ਆ ਕਿ ਲੋਕਾਂ ਨੂੰ ਵੀ ਪੁਰਜੋਰ ਕਿਸਾਨਾਂ ਦੇ ਨਾਲ ਇੱਥੇ ਆ ਕੇ ਬਹਿਣਾ ਚਾਹੀਦਾ ਤਾਂ ਜੋ ਉਹਨਾਂ ਦੇ ਹੱਕਾਂ ਦੀ ਵੀ ਸਪੋਰਟ ਕਰਨੀ ਚਾਹੀਦੀ ਹੈ, ਹੱਕਾਂ ਵਾਸਤੇ ਇੱਥੇ ਬਹਿਣਾ ਚਾਹੀਦਾ।
ਤੁਹਾਨੂੰ ਸਪੋਰਟ ਕਰਨੀ ਚਾਹੀਦੀ ਹੈ। ਹਾਂਜੀ ਹਾਂਜੀ
ਤਾਂ ਹੁਣ ਦੁਨੀਆ ਭਾਵੇਂ ਟੋਲ ਬਾਜ਼ਾਰ ਹੀ ਆ, ਪਰ ਕਿਸੇ ਨੇ ਇਹ ਨਹੀਂ ਕਿ ਕਿਸਾਨ ਬੈਠੇ ਚੱਲ ਦੋ ਚਾਰ ਪੰਜ ਦਸ ਮਿੰਟ ਰੋਕ ਕੇ ਆਪਾਂ ਇਹਨਾਂ ਦੇ ਨਾਲ ਬੈਠੀਏ, ਪਰ ਉਹਨਾਂ ਨੂੰ ਕੋਈ ਨਹੀਂ, ਉਹਨਾਂ ਨੂੰ ਬਸ ਇਹ ਖੁਸ਼ ਆ ਕਿਸਾਨ ਬੈਠੇ ਹੋਏ ਆ।
ਬਿਲਕੁਲ ਸਰ।
ਕਿਸਾਨ ਹਰ ਜਗ੍ਹਾ ਤੇ ਆਮ ਜਨਤਾ ਦਾ ਵੀ ਸੋਚਦਾ ਜੀ। ਹੁਣ ਇੱਥੇ ਕਿਸਾਨਾਂ ਦਾ ਤਾਂ ਕੋਈ ਫਾਇਦਾ ਨਹੀਂ ਹੈ, ਜੇ ਦੁਨੀਆ ਲੰਘ ਰਹੀ, ਕਿਸਾਨ ਨੇ ਵੀ ਸਾਢੇ ਤਿੰਨ ਸੌ ਦੇ ਕੇ ਲੰਘ ਹੀ ਜਾਣਾ। ਅਗਲਾ ਸੋਚਦਾ ਕਿ ਸਾਰੀ ਦੁਨੀਆ ਵਾਸਤੇ ਕਰੀਏ, ਪਰ ਕਿਸਾਨਾਂ ਦਾ ਕੋਈ ਵੀ ਨਹੀਂ ਸੋਚਦਾ। ਨਾ ਐਮਐਸਪੀ ਬਾਰੇ ਕੋਈ ਨੀਤੀ ਬਣਾ ਰਹੇ ਹੈ ਜੀ, ਨਾ ਪਰਾਲੀ ਝੋਨੇ ਵਾਲੇ ਉਹਦੀ ਉਹਦੀ ਕੋਈ ਨੀਤੀ ਬਣਾ ਰਹੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਉਹਦੇ ਵਾਸਤੇ ਕੋਈ ਪੱਕਾ ਹੱਲ ਕਰੇ, ਟੋਲਾਂ ਦਾ ਵੀ ਤੇ ਕਿਸਾਨ ਨੀਤੀਆਂ ਦਾ।